ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ
ਇਹ ਨਾਲ।
ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ ਤੇ ਇੱਕ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਹੈ, ਇਹਦੇ ਮਗਰ ਬੱਚਾ ਵੀ ਆ। ਤੇ ਬਾਕੀ ਇਹ ਆ ਵੀ ਸਾਰੀਆਂ ਸੂਈਆਂ ਵਾ, ਸੂਈਆਂ ਦੀ ਆਪਣੀ ਇੱਥੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਤੋਕੜ ਗੱਭਣ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪ੍ਰੀਤ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਹੋਰ ਵੀਰ ਜੀ ਹੋਣੀ ਠੀਕ ਠਾਕ ਹੋਣ?
ਹਾਂ, ਹਾਂਜੀ ਹਾਂਜੀ, ਕਿਰਪਾ ਬਾਬਾ ਜੀ ਦੀ।
ਠੀਕ। ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ
ਨਾਮ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
8569 ਤੇ 14511।
ਠੀਕ ਹੈ।
ਹਾਂਜੀ।
ਤੇ ਅੱਜ ਇੱਕ ਤੋਕੜ ਗੱਭਣ ਮੱਝ ਵੀ ਆ,
ਇੱਕ ਤੋਕੜ ਗੱਭਣ ਮੱਝ ਆ, ਦੋ ਆਪਣੇ ਕੋਲ ਵਹਿੜਾਂ ਵਾ।
ਵੈੜਾਂ ਵੀ ਜਿਹੜੀਆਂ ਮਤਲਬ ਚੰਗੀਆਂ ਵਾ, ਗਾਂ ਤਿਆਰ ਕਰਨ ਵਾਲੀਆਂ ਵਾ,
ਭਾਜੀ ਇਹ ਕੋਕਾ ਪੀਸ ਹੈ ਤਿੰਨੇ ਡੰਗਰ। ਆਪਣੀ ਇੱਕੋ ਰਿਕੁਐਸਟ ਹੈ, ਇੱਥੇ ਮੇਰੇ ਡੰਗ 4 ਡੰਗ ਚੋਲੇ, 10 ਡੰਗ ਚੋਲੇ, ਇੱਥੇ ਮੇਰਾ ਵੀ ਤਸੱਲੀ ਕਰ ਲੈ ਮੇਰਾ ਵੀਰ।
ਇੱਥੋਂ ਤਸੱਲੀ ਕਰ ਲੈਣਾ ਜੀ।
ਪਤਾ ਕਿ ਆਪਣੇ ਘਰ ਦੀਆਂ ਨਹੀਂ, ਆਪਾਂ ਨੂੰ ਤਸੱਲੀ ਕਰਕੇ ਲਿਆਂਦੀ।
ਹਾਂਜੀ ਠੀਕ ਹੈ।
ਹਾਂਜੀ, ਤੇ ਮੱਝ ਹੀ ਵਿਖਾ ਦਈਏ ਪਹਿਲਾਂ।
ਚਲੋ ਮੱਝ ਹੀ ਦਿਖਾ ਦਿੰਦੇ ਆ।
ਮੱਝ ਭਾਜੀ ਤੀਸਰਾ ਸੂਆ ਜੇ, ਹੁਣ ਦੁੱਧ ਇਹਦੇ ਕੋਲ 5 ਹੋ ਜੇ, 6 ਹੋ ਜੇ, ਮਗਰ ਕੱਟਾ ਜੇ।
ਅੱਛਾ, ਤੀਸਰਾ ਸੂਆ। ਠੀਕ ਆ। ਮਗਰ ਇਹਦੇ ਕੱਟਾ ਆ, ਕੱਟਾ ਵੀ ਪਲਿਆ ਪਲੋਸਾ ਕੱਟਾ ਵਾ।
ਹਾਂਜੀ, ਬੜੀ ਨਸਲ ਦਾ ਕੱਟਾ ਵੇਖ ਲਓ, ਇੱਥੋਂ ਸਿੰਗੀ ਮੋੜੀ ਜਾਣ ਡਿਆ, ਪਤਲੀ ਚਮੜੀ ਦਾ ਕੱਟਾ ਜੇ।
ਠੀਕ ਆ।
ਹਾਂਜੀ,
ਤੇ ਮੱਝ ਨੇ ਸੱਜਰ ਨੇ ਕਿੰਨਾ ਕੁ ਦੁੱਧ ਕੱਢਿਆ ਜੀ?
11-12 ਕਿਲੋ ਸੱਜਰ ਮੱਝ ਦੁੱਧ ਦਿੰਦੀ ਰਹੀ ਜੀ ਭਾਜੀ।
ਠੀਕ ਹੈ ਜੀ।
ਪਿੱਠ ਪੁੜਾ ਵੇਖੋ ਮੈਂਹ ਦਾ, ਰੂੰ ਵਰਗੀ ਪੋਲੀ ਜੇ, ਵੇਖੋ ਪਿੱਠ ਪੁੜਾ ਭਾਜੀ।
ਤੋਰੋ ਹਾਂ ਇੱਕ ਵਾਰੀ। ਬਾਕੀ ਇਹ ਆ ਵੀ ਸਰੀਰੋਂ ਭਾਰੀ ਆ, ਸਿਰ ਤੋਂ ਥੋੜੀ ਜਿਹੀ ਖੁੱਲੀ ਆ ਸਿੰਗਾਂ ਤੋਂ, ਬਾਕੀ ਇਹ ਆ ਵੀ ਸਰੀਰੋਂ ਚੰਗੀ ਆ। ਬਾਕੀ ਕੱਦ ਕਾਠ ਪਿੱਠ ਪੁੜਾ ਚਲੋ ਠੀਕ ਆ। ਥੋੜਾ ਡਰਦੀ ਡਰਦੀ ਆ। ਬਾਕੀ ਇਹ ਆ ਵੀ ਹੁਣ ਜਿਹੜਾ ਵਾ ਇਹਨੇ ਦੁੱਧ ਵੀ ਦਈ ਜਾਣਾ ਆ ਤੇ ਗਾੜੀ ਫੇਰ ਸੂਣ ਵਾਲੀ ਆ। ਗਰਮੀਆਂ ਗਰਮੀਆਂ ਚਾਹ ਪਾਣੀ ਦੇ ਇਹਨੇ ਵਧੀਆ ਸਾਰ ਦੇਣਾ ਵਾ। ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਮਿਲਦੀ ਕੱਟੇ ਤੇ ਹੀ ਆ ਵੀਰ ਜੀ ਤਰ੍ਹਾਂ ਕੱਟੇ ਤੇ ਜਿਹੜਾ ਕਹਿੰਦੇ ਵੀ ਮਿਲ।
ਹਾਂਜੀ ਹਾਂਜੀ ਭਾਜੀ, ਆਪਾਂ ਕੱਟੇ ਤੇ ਉੱਥੇ ਚੋਈ, ਕੱਟੇ ਤੇ ਇੱਥੇ ਚੋਈ ਜੇ, ਉਦਾਂ ਪਹਾੜਾ ਪਾ ਕੇ ਵੇਖੀ ਨਹੀਂ ਮੈਂ ਤੇ ਮਿੱਠੀ, ਉਦਾਂ ਭਾਵੇਂ ਪਹਾੜੇ ਤੇ ਮਿਲ।
ਠੀਕ ਹੈ ਜੀ, ਠੀਕ ਆ।
ਹਾਂਜੀ, ਇਹ 5 ਮਹੀਨੇ ਦੀ ਗੱਭਣ ਜੀ।
ਤੇ ਗੱਭਣ ਕਿੰਨੇ ਚਿਰ ਦੀ ਆ? ਅੱਛਾ, 5 ਮਹੀਨਿਆਂ ਦੀ ਗੱਭਣ ਆ।
ਹਾਂਜੀ
ਤੇ ਇਹਦਾ ਮੁੱਲ ਫਿਰ?
ਭਾਜੀ, ਜੇ ਹਿਸਾਬ ਨਾਲ ਤੇ ਬਾਜ਼ਾਰ ਆ ਮੈਂਹ ਦਾ 55,000 ਰੁਪਇਆ ਨੂੰ ਫੰਡਰ ਵਾਲੇ ਦੇਣ ਡੇ ਕੱਟੇ ਸਣੇ, ਪਰ ਆਪਾਂ ਦੇਣੀ ਨਹੀਂ ਉਸ ਕੰਮ ਦੇ ਵਿੱਚ, ਕਿਉਂਕਿ ਮੈਂਹ ਦਾ ਵਜਨ ਬੜਾ, ਕੱਟਾ ਵੀ ਪਲਿਆ ਪਲੋਸਿਆ।
ਹਾਂਜੀ। ਅੱਛਾ, ਠੀਕ ਹੈ। ਹਾਂਜੀ
ਮੈਂ ਤਾਂ 75,000 ਦੀ ਆ, 65 ਦੀ ਦੇ ਦਈਏ।
ਹਾਂਜੀ, ਕਰ ਦਈਏ ਛੋਟ ਛਾਟ ਹੋਰ, ਉਹ ਮੰਨ ਲਓ ਓਨਾ ਹੀ ਕਰ ਦਈਏ ਵੀ।
ਦੱਸੋ ਭਾਈ, 62,000 ਦੀ ਦੇ ਦਾਂਗੇ।
ਅੱਛਾ, 62,000 ਦੀ ਦੇ ਦੇਣੀ ਆ।
ਹਾਂਜੀ ਹਾਂਜੀ, ਬਾਕੀ ਤੁਸੀਂ ਦੱਸ ਦਿਓ, ਛੋਟ ਛੱਪਾ ਕਰ ਦਾਂਗੇ, ਮੌਕੇ ਤੋਂ ਹੋ ਜਾਊਗਾ।
ਠੀਕ ਆ ਵੀ ਚਲੋ ਬਾਕੀ ਮੌਕੇ ਤੇ ਹੋ ਜਾਊਗਾ,
ਮੇਰਾ ਵੀਰ ਕੋ ਕਸਾਈ ਵਾਲਾ ਮੇਰਾ ਵੀਰ ਫੋਨ ਨਾ ਲਾ ਦੇ।
ਕੋਈ ਫੋਨ ਲਾਵੇ ਇੱਕ ਵਾਰੀ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ।
ਹਾਂਜੀ, ਪਰ ਬਾਕੀ ਮੈਂਹ ਬੜੀ ਭਾਜੀ,
ਇਹ ਆ ਵੀ ਚਲੋ ਇਹ ਆ ਵੀ ਮੱਝ ਵੀ ਚਲੋ ਭਾਰੀ ਆ ਤੇ ਮਗਰ ਕੱਟਾ ਵੀ ਪਲਿਆ ਪਲੋਸਾ ਵਾ।
ਹੁਣ ਭਾਜੀ ਇਹਨੇ ਦੁੱਧ ਦੇਈ ਜਾਣਾ, ਜਿਹੜੇ ਟਾਈਮਾਂ ਤੇ ਇਹਨੇ ਸੂਆ ਦੇਣਾ ਮੈਂ ਨੇ ਸਾਰਾ ਸਿਆਲ ਫੇਰ ਕੱਢ ਦੇਣਾ ਮੈਂ ਨੇ।
ਠੀਕ ਹੈ ਜੀ।
ਗਰਮੀਆਂ ਵੀ ਕੱਢ ਦੇਣੀਆਂ, ਸਿਆਲ ਵੀ ਕੱਢ ਦੇਣਾ ਇਹਨੇ।
ਠੀਕ ਹੈ।
ਤੇ ਫੰਡਰਾਂ ਦੇ ਭਾਅ ਮੈਂ ਦੇਣ ਦੇ ਆ।
ਤੇ ਹੁਣ ਆ ਜਿਹੜੀ ਵੈੜ?
ਪਲੂਣ ਵੱਛੀ ਹੈ ਭਾਜੀ, ਪਹਿਲਾ ਸੂਆ ਆ।
ਅੱਛਾ, ਪਹਿਲਾ ਸੂਆ ਹੀ ਆ। ਤੇ ਥਣ ਬਿਲਕੁਲ ਮੱਝਾਂ ਵਰਗਾ।
ਮੈਂ ਕਿਹਾ ਭਾਜੀ ਕਿਸੇ ਗੱਲੋਂ ਵੀ ਆਵੇ, ਜਿੱਧਰ ਨੂੰ ਮਰਜ਼ੀ ਬਹਿ ਜਾਓ ਇੱਕ।
ਠੀਕ ਹੈ ਜੀ।
ਧਾਰ ਵੇਖੋ ਇਹਦੀ, ਵੇਖੋ
ਬਿਲਕੁਲ ਸਾਫ਼ ਧਾਰ ਆ ਜਿਹੜੀ, ਤੇ ਇੱਕੋ ਜਿਹੇ ਥਣ ਆ ਸਾਰੇ।
ਆਹੋ ਆਖੋ, ਕੋ ਥਣ ਨਹੀਂ, ਕੋ ਵੱਡਾ ਛੋਟਾ, ਕੋ ਭੋਲ ਨਹੀਂ, ਕੋਈ ਛੱਟਾ ਨਹੀਂ, ਐ ਰੂੰ ਵਰਗੀ ਪੋਲੀ। ਚੱਡਾ ਵਿਖਾਓ ਭਾਜੀ ਇਹਦਾ ਵੈੜ ਦਾ, ਵੇਖੋ।
ਆਹ ਦੇਖ ਸਕਦੇ ਜੀ। ਬਾਕੀ ਇਹ ਆ ਵੀ ਅਗਲੇ ਸੂਏ ਨੂੰ ਵੈੜ ਪੂਰੀ ਤਿਆਰ ਹੋਣੀ ਆ, ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ।
ਮੈਂ ਕਿਹਾ ਭਾਜੀ ਪਟਕੇ ਪਾ ਦੂਗੀ ਵੈੜ। ਹੁਣ ਇੱਧਰਲੇ ਬੰਨੇ ਮਾੜਾ ਜਿਹਾ ਕੈਮਰਾ ਮਾਰੋ, ਹੱਥ ਲਾਇਆ ਵੇਖੋ ਕੀ ਆਂਦਾ ਥਣ ਚੱਡਾ ਵੈੜ ਦਾ।
ਆਹ ਦੇਖ ਸਕਦੇ ਥਣ ਤੇ।
ਹਾਂਜੀ ਹਾਂਜੀ।
ਠੀਕ ਹੈ। ਕਿੰਨਾ ਦੁੱਧ ਇਹਦੇ ਕੋਲ ਹੁਣ?
ਇਹਦੇ ਵਿੱਚ 12 ਲੀਟਰ ਦੁੱਧ ਹੈ, 11 ਲੀਟਰ ਕਰਕੇ ਲੈ ਜੀ।
ਤੇ ਬੱਚਾ ਨਹੀਂ ਹੈਗਾ ਹਨਾ ਇਹਦਾ?
ਬੱਚਾ ਨਹੀਂ ਹੈਗਾ, ਜੇ ਬੱਚਾ ਹੁੰਦਾ ਵੱਛੀ 65,000 ਦੀ, ਪਰ ਅੱਜ ਮੁਫਤ ਦੇ ਭਾਅ ਦੇਣੀ ਆਪਾਂ
ਤੋਰੋ ਹਾਂ ਫਿਰ ਇੱਕ ਵਾਰੀ। ਸੋਹਣੀ ਵੈੜ ਆ, ਪਹਿਲਾ ਸੂਆ ਆ।
ਭਾਜੀ। ਰੰਗ ਪੱਖੋਂ, ਕੱਦ ਪੱਖੋਂ, ਥਣ ਲੇਵੇ ਲੋ, ਵੱਛੀ ਦੀ ਕੋਈ ਕਮੀ ਪੇਸ਼ੀ ਨਹੀਂ ਹੈਗੀ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਜੇ ਤੇ ਭਾਜੀ ਬੱਚਾ ਹੁੰਦਾ ਵੱਛੀ ਭਾਵੇਂ 70 ਦੀ ਵੇਚਦੀ, ਭਾਵੇਂ 75 ਦੀ।
ਹਾਂਜੀ।
ਦੇ ਦਈਏ 32,000 ਦੀ,
30 ਦੀ ਦੇ ਦਈਏ।
ਦੇ ਦੋ।
ਠੀਕ ਹੈ। ਤੇ ਹਾਂਜੀ,
ਬਾਕੀ ਜਿਹੜੇ ਵੀਰ ਨੂੰ ਭਾਜੀ ਸਾਰ ਹੈ ਨਾ, ਉਹਨੇ ਇੱਕ ਹੀ ਮਿੰਟ ਲਾਉਣਾ। ਜੁਗਾੜ ਹੀ ਵੱਛੀ ਨੂੰ ਬੜਾ ਚੰਗਾ ਲੱਗਾ ਵਾ, ਕਿਸੇ ਘਰੋਂ ਲਈ ਆ, ਉਹਨਾਂ ਦੇ ਚਿੱਚੜਾਂ ਵਾਲੀ ਦਵਾਈ ਵੀ ਨਹੀਂ ਮਿਲੀ।
ਠੀਕ ਹੈ।
ਇਹ ਵੀ ਆਪਾਂ ਮਲੀਏ ਅੱਜ
ਤੇ ਬਾਕੀ ਇਹ ਆ ਵੀ 30 ਚੋਂ ਛੋਟ ਛਾੜ ਮੌਕੇ ਤੇ ਹੋ ਜਾਊਗੀ, ਖੁੱਲਾ ਮਾਨਤਾਨ ਹੋ ਜਾਊਗਾ।
ਕਰ ਦਾਂਗੇ ਭਾਜੀ। ਭਾਜੀ ਭਾਜੀ ਵੱਛੀ ਦੱਸੋ, ਵੱਛੀ 'ਚ ਕੋਈ ਕਮੀ ਨਹੀਂ ਹੈਗੀ ਭਾਜੀ।
ਠੀਕ ਹੈ ਜੀ।
ਅੱਜ ਇਦਾਂ ਦੀ 30 ਦੀ ਦੇ ਦੇਣੀ, ਚਲੋ ਸਾਨੂੰ ਰੋਟੀ ਪਾਣੀ ਬਚ ਜਾਣਾ, ਸਾਨੂੰ ਫੇਰ ਨਹੀਂ ਇਦਾਂ ਦੀ ਮਿਲਣੀ, ਫੇਰ ਕਦੇ ਕਰਮਾਂ ਆਉਣਾ ਹੀ।
ਹਾਂਜੀ, ਠੀਕ ਹੈ। ਤੇ ਬਾਕੀ ਹੁਣ ਆ ਜਿਹੜੀ ਜੀ, ਇਹ ਤੇ ਤੁਹਾਡੇ ਤੋਂ ਵੀ ਉੱਚੀ ਜੀ।
ਹਾਂਜੀ। ਇਹ ਭਾਜੀ ਕਹਿਣ ਨੂੰ ਕਹਿ ਦਈਦੀਆਂ ਫਾਰਮ,
ਇੱਕ ਵਾਰੀ ਲਾਗੇ ਖਲੋ ਕੇ ਵਿਖਾਇਓ ਪੂਰਾ।
ਜਿਹੜੀ ਕਹਿ ਦਈਦੀਆਂ ਫਾਰਮ ਵਾਲੀਆਂ ਵਹਿੜਾਂ, ਪਰ ਫਾਰਮ ਵਾਲੀਆਂ ਵਹਿੜਾਂ ਦੂਰੋਂ ਦੀਦੀਆਂ ਨੇ।
ਹਾਂ, ਦੇਖ ਸਕਦੇ। ਠੀਕ ਹੈ।
ਹਾਂਜੀ, ਇਹ ਵੱਛੀ ਵੱਲੇ ਮੰਡੀ 'ਚ ਵਿਕੀ ਆ ਪਿਛਲੀ ਵਾਰੀ 1 ਲੱਖ, ਹਾਂਜੀ, 1,70,000 ਰੁਪਏ ਦੀ।
ਅੱਛਾ, ਪਿਛਲੀ ਦੀਵਾਲੀ ਤੇ। ਅੱਛਾ।
ਹਾਂਜੀ, 30 ਕਿਲੋ ਦੁੱਧ ਸੀ ਇਹਦੇ ਕੋਲ
ਅੱਛਾ, 170 ਦੀ ਮੰਡੀ 'ਚ ਗਈ ਆ।
ਵਿਕੀ ਸੀ। ਹੁਣ ਵੀਰ ਕੋ ਬਾਹਰ ਚਲ ਗਿਆ, ਬੱਚਾ ਮਰ ਗਿਆ, 70,000 ਦੀ ਇਹਦੇ ਕੋਲ ਮੈਂ ਆਪ ਵੈੜ ਲਈ 15 ਕਿਲੋ ਦੁੱਧ ਤੇ।
ਠੀਕ। ਅੱਛਾ,
ਇਹਦਾ ਨਾ ਥਣ ਅਗਲਾ ਘਟ ਗਿਆ ਹੋਇਆ ਗਾਂ ਦਾ।
ਤੁਹਾਡੇ ਕੋਲ ਕਾਫੀ ਚਿਰ ਦੀ ਆਈ ਹੈ ਹਨਾ ਇਹ ਵੀ?
ਹਾਂਜੀ, ਮੇਰੇ ਕੋਲ ਹੋ ਗਿਆ ਨੂੰ ਵੀ 25 ਦਿਨਾਂ ਦੀ।
ਕਾਫੀ ਦਿਨਾਂ ਦੀ ਵੀਰ ਜੀ ਉਹਨਾਂ ਕੋਲ ਵੀ ਆਈ ਆ।
ਵੀਡੀਓ ਤੇ ਨਹੀਂ ਆਪਾਂ ਪਾਈ ਇਹ।
ਇਹਦਾ ਨਾ ਭਾਈ ਆਹ ਥਣ ਅੱਧਾ ਆ, ਆਹ ਅਗਲਾ ਥਣ ਅੱਧਾ ਜੀ, ਬਾਕੀ ਚੱਲਦਾ ਵੇਖੋ, ਕੋਈ ਕਮੀ ਪੇਸ਼ੀ ਨਹੀਂ ਹੈਗੀ।
ਇਹ ਉਤਰਾ ਘਰੇ ਲਾਈ ਸੀ ਵੀਰ ਜੀ ਉਹਨਾਂ ਨੇ। ਕਿਹੜਾ ਥਣ? ਅੱਛਾ, ਅਗਲਾ ਥਣ ਅੱਧਾ ਰਹਿ ਗਿਆ।
ਬਾਕੀ ਇਹ ਵੀ ਠੰਡੀ ਧੀਰੀ ਵੱਛੀ ਆ।
ਠੀਕ ਹੈ ਜੀ।
ਹਾਂਜੀ, ਸੱਜਰ ਵੱਛੀ ਥਣ ਪੂਰਾ ਕਰ ਦੂਗੀ।
ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਦੂਸਰੇ ਪਾਸੇ ਤੋਂ ਥਣ ਤੁਹਾਨੂੰ ਦਿਖਾ ਦਈਏ ਜੀ।
ਮੈਂ ਨਾ ਭਾਈ ਵੱਛੀ ਕਾਹਨੂੰ ਗੱਲਾਂ ਤੇ।
ਹਾਂ, ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ। ਤੋਰੋ ਹੈ ਕਰੀ ਫਿਰ ਇਹਨੂੰ। ਹੁਣ ਉਤਰਾ ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਭਾਜੀ 10 ਕਿਲੋ ਭਾਵੇਂ ਕੋ 8 ਕਿਲੋ ਕਰਕੇ ਲੈ ਜਾਏ ਤੇ ਭਾਵੇਂ ਕੋ 9 ਕਿਲੋ ਕਰਕੇ ਲੈ
ਠੀਕ ਹੈ।
ਜਾਏ। ਇੱਕ ਮਹੀਨੇ ਦੀ ਗੱਭਣ ਜੇ, ਪਰ ਆਪਾਂ ਗਾਰੰਟੀ ਨਹੀਂ ਦੇਣੀ।
ਮਹੀਨਾ ਟੀਕਾ ਭਰਾਈ ਨੂੰ ਵੀ ਕਹਿੰਦੇ ਹੋ ਗਿਆ ਵਾ।
ਸਾਂਭਣ ਮੈਂ ਡਿਆ, ਇੱਕ ਮਹੀਨਾ ਸਾਂਭਤੀ ਆ, ਪਰ ਅੱਜ ਮੇਰਾ ਦਿਲ ਕੀਤਾ ਪਾ ਦਈਏ ਜੇ ਕਿ ਭੇਦ ਭਰਾ ਦੀ ਕਿਸਮਤ ਹੋਵੇ ਤੇ।
ਠੀਕ ਹੈ। ਠੀਕ ਹੈ।
ਹਾਂਜੀ,
8-9 ਕਿਲੋ ਦੁੱਧ ਹੁਣ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਬਾਕੀ ਪੂਰੀ ਜਵਾਨ ਆ, ਚੰਗੇ ਕੱਦ ਕਾਠ 'ਚ ਆ।
ਕਹਿਣੀਆਂ ਸੌਖੀਆਂ ਫਾਰਮ ਵਾਲੀਆਂ ਭਾਜੀ, ਏਡੀਆਂ ਪਲਦੀਆਂ ਹੀ ਨਹੀਂ।
ਬਾਕੀ ਘਰੇ ਵੀਰ ਜੀ ਨੇ ਦੁੱਧ ਦੀਆਂ ਜਿਹੜੀਆਂ ਗਾਵਾਂ ਰੱਖੀਆਂ, ਉਹ ਤਰ੍ਹਾਂ ਚੰਗੇ ਦੁੱਧ ਵਾਲੀਆਂ ਜਿਹੜੀਆਂ ਬਾਕੀ ਵੀ ਰੱਖੀਆਂ ਵਾ। ਤਾਂ ਕੁਛ ਅੰਦਰ ਬੱਝੀਆਂ ਵਾ, ਕੁਛ ਬਾਹਰ ਬੱਝੀਆਂ ਵਾ। ਪਿੱਛੇ ਹਵਾਨਾ ਦੇਖੀਏ ਤੇ ਪਿੱਛੇ ਹਵਾਨਾ ਬਰੋਬਰ ਆ।
ਭਾਜੀ ਇਹਦੀ ਵੀਡੀਓ ਵੀ ਹੈਗੀ ਆਪਣੇ ਕੋਲ ਬੱਲੇ ਮੰਡੀ ਦੀ।
ਅੱਛਾ, ਮੰਡੀ ਦੀ।
ਹਾਂਜੀ ਹਾਂਜੀ।
ਠੀਕ ਹੈ।
ਤੇ ਇਹ ਇੱਕ ਮਹੀਨੇ ਦੀ ਭਾਜੀ ਮਰਾਡਾ ਤੈਨੂੰ ਸੀਮਨ ਲੱਗਾ ਜੇ।
ਕਿੰਨਾ?
ਅੱਗੇ ਕਿਸਮਤ ਕਿਸੇ ਬੰਦੇ ਦੀ, ਅੱਗੇ ਗੱਗੋ ਮਾਲ ਵੱਛੀ ਦਿੱਤੀ, ਉਹ ਵੀ ਗੱਭਣ ਨਿਕਲੀ।
ਅੱਛਾ।
ਦੋ ਚਾਚਾ ਜੀ ਨੂੰ ਦਿੱਤੀਆਂ, ਉਹ ਵੀ ਨਿਕਲੇ।
ਠੀਕ ਹੈ।
ਹੁਣ ਸਾਡੇ ਕੋਲ ਮੰਨ ਲਓ ਬਾਬੇ ਦੀ ਕਿਰਪਾ ਨਾਲ ਅੱਗੇ ਨਾਲ ਦਾ ਠੀਕ ਨਹੀਂ, ਨਹੀਂ ਵੀਡੀਓ ਪਾਈ ਦੀ। ਹੁਣ ਉਹ ਕਾਇਮ ਹੋ ਗਿਆ, ਹੁਣ ਮਾਲਕ ਦੀ ਕਿਰਪਾ ਨਾਲ ਵੀਡੀਓ ਪਾਇਆ ਕਰਾਂਗੇ, ਤਾਂ ਕਰਕੇ ਵੱਛੀ ਦੇ ਦੇਣੀ।
ਹਾਂਜੀ ਹਾਂਜੀ। ਠੀਕ ਹੈ। ਤੇ ਇਹਦਾ ਮੁੱਲ ਫਿਰ ਕਿੰਨੇ ਦੀ?
ਇਹ ਭਾਈ ਮੁਫਤੀ ਦੇਣੀ ਹਿਸਾਬ ਨਾਲ ਵੱਛੀ 22,000 ਰੁਪਏ।
22,000 ਦੀ।
ਹਾਂਜੀ, ਤੁਸੀਂ ਕਹੋਗੇ ਤਾਂ ਮਾਨਤਾਨ ਤੁਹਾਡਾ ਕਰ ਦਾਂਗੇ, ਦੇ ਦਾਂਗੇ ਭਾਈ, ਕੋਈ ਨਹੀਂ ਵਾਲਾ ਉਹਨਾਂ ਫੋਨ।
ਕਰਨਾ ਕੋਈ ਮਾਨਤਾਨ ਮੌਕੇ ਤੇ? 20,000 ਦੀ ਦੇ ਦਈਏ ਫਿਰ। ਠੀਕ ਹੈ ਜੀ।
ਇਹ ਦੁੱਧ ਨਹੀਂ ਮੈਂ ਦੇਣ ਡਿਆ ਤੇਰਾ, ਵੱਛੀ ਦੀ ਵੈਰਾਈਟੀ ਦੇਣ ਡਿਆ ਤੇ ਬਰੀਡ ਹੀ ਦੇਣ ਡਿਆ ਜੀ।
ਠੀਕ ਹੈ ਜੀ।
ਹਾਂਜੀ, ਜਿਹੜਾ ਕੋਈ ਵੀਰ ਭਰਾ ਲੈਣ ਆਊਗਾ ਮੇਰੇ ਕੋਲ ਬਕਾਇਦਾ ਬੱਲੇ ਮੰਡੀ ਦੀ ਵੀਡੀਓ ਵੇਖ ਲੈ, ਮੰਡੀ 'ਚ ਵੱਜੀ ਹੋਊਗੀ ਵੱਛੀ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਚਲੋ ਤੁਹਾਡੇ ਘਰੋਂ ਤਸੱਲੀ ਕਰਕੇ ਨਾ ਕੋਈ ਵੇਚ ਚਾਖ ਕੇ।
ਭਾਜੀ, ਆਪਾਂ ਵੇਖੋ ਵੀਡੀਓ ਤੇ ਵੀ ਪੂਰੀ ਤਸੱਲੀ ਕਰਤੀ ਹੈ, ਜੇ ਥਾਣ ਮਾਥਾ ਘੱਟ ਵੀ ਦੱਸਤਾ।
ਹਾਂਜੀ।
ਬਾਕੀ ਸਾਡੇ ਕੋਲ ਦੋ ਦੋ ਡੰਗ ਤਸੱਲੀ ਕਰੇ, ਚਾਰ ਕਰੇ, ਇੱਥੇ ਕਰੇ, ਕਿਉਂਕਿ ਮਾਲ ਆ
ਤੇ ਤੋਕੜ ਗੱਭਣ ਮੱਝ ਕਿੰਨੇ ਚਿਰ 'ਚ ਕੋਈ ਚੈੱਕ ਕਰਾ ਲੇ?
ਉਹ ਭਾਜੀ ਇੱਥੇ ਕਰਾ ਕੇ ਲੈ ਜੀ ਮੈਂ।
ਇੱਥੋਂ ਹੀ ਜਾਂ ਨਹੀਂ ਤੇ ਵੱਧ ਤੋਂ ਵੱਧ 2 ਦਿਨ ਦੇ ਵਿੱਚ ਵਿੱਚ ਹਨਾ ਆਪਣਾ ਕੋਈ ਚੈੱਕ।
ਹਾਂਜੀ, ਚੱਲ 2 ਦਿਨ ਪਤਾ ਗਰਮੀ ਬੜੀ ਜੇ, ਉਹ ਕਈ ਡਾਕਟਰ ਅਣਜਾਣ ਆ, ਵੀਰ ਭਰਾ ਗੁੱਸਾ ਨਾ ਕਰੇ ਵੀ ਸਾਡੇ ਕੋਲ ਇੱਥੇ ਹੋ ਜੂਗੀ ਤਾਂ ਸਾਡੀ ਸਾਡੇ ਕੋਲ ਹੀ ਰਹੂਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਮੇਨ ਇਹ ਆ ਵੀ ਇੱਥੋਂ ਕੋਈ ਚੈੱਕ ਕਰਾ ਕੇ ਖੜੇ ਹਨਾ ਤੁਹਾਡੇ ਕੋਲ।
ਹਾਂ, ਨਹੀਂ ਤੇ 2 ਦਿਨਾਂ ਦੀ ਗਰੰਟੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਨਹੀਂ ਤੇ ਮਾਲ ਜਿਹੜਾ ਨਾ ਅੱਜ ਹਰਪ੍ਰੀਤ ਜੀ, ਜਿਹੜੇ ਵੀਰ ਨੂੰ ਸਾਰੇ 2-2 ਮਿੰਟ ਲੱਗਣੇ, ਕੋਈ ਮਾਲ ਦਾ ਭਾਅ ਹੀ ਨਹੀਂ ਹੈ।
ਤੇ ਬਾਕੀ ਹਾਂਜੀ। ਠੀਕ ਹੈ ਜੀ।
ਹਾਂਜੀ, ਵੇਖੋ ਮੱਝ ਵੇਖੋ, ਆਹ ਵੈੜ ਵੇਖੋ, ਅੱਜ ਇੱਕ ਡੰਗਰ ਵੇਖੀਏ ਭਾਜੀ, ਦੂਜਾ ਭੁੱਲਦਾ ਵੇਖੋ ਵੱਛੀ ਨੂੰ ਲੇਵਾ ਲੱਗਾ ਵੇਖੋ।
ਤੇ ਬਾਕੀ ਚਲੋ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ ਜੀ।